ਪਾਕਿਸਤਾਨ ਮੁੜ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਕੁਪਵਾੜਾ ਇਲਾਕੇ 'ਚ ਮੁੜ ਤੋਂ ਗੋਲੇ ਜਿਹੜੇ ਦਾਗੇ ਗਏ ਨੇ, ਜਿੱਥੇ ਭਾਰਤੀ ਆਰਮੀ ਦੇ ਵੱਲੋਂ ਇਹਨਾਂ ਦਾ ਜਵਾਬ ਜਿਹੜਾ ਦਿੱਤਾ ਗਿਆ। ਦੂਜੇ ਦਿਨ ਇਹ ਗੋਲੀਬਾਰੀ ਜਿਹੜੀ ਹੋਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਪਹਿਲਾਂ ਜਿੱਥੇ ਬੀਤੇ ਦਿਨ ਪੁੰਛ ਇਲਾਕੇ ਦੇ ਵਿੱਚ, ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਇਹ ਘਟਨਾ ਵਾਪਰੀ ਸੀ ਕਿ ਉੱਥੇ ਤਿੰਨ ਜਣਿਆਂ ਦੀ ਜਾਨ ਜਿਹੜੀ ਚਲੇ ਜਾਂਦੀ ਹੈ, ਲੇਕਿਨ ਦੂਜੇ ਪਾਸੇ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਉੱਥੇ ਗੋਲੇ ਦਾਗੇ ਗਏ ਨੇ ਤੇ ਜਾਣਕਾਰੀ ਇਹ ਮਿਲ ਰਹੀ ਹੈ ਕਿ ਇਹ ਪਾਕਿਸਤਾਨ ਦੇ ਵੱਲੋਂ ਹੀ ਹਰਕਤ ਨੂੰ ਅੰਜਾਮ ਜਿਹੜਾ ਦਿੱਤਾ ਗਿਆ। ਇਹ ਕਿਹਾ ਜਾ ਰਿਹਾ ਕਿ ਜਿਹੜੇ ਜਿੱਥੇ ਲੋਕ ਰਹਿੰਦੇ ਨੇ, ਰਿਹਾਇਸ਼ੀ ਇਲਾਕਾ, ਉੱਥੇ ਆਪਣੇ ਇਹਨਾਂ ਦੇ ਵੱਲੋਂ ਨਿਸ਼ਾਨਾ ਜਿਹੜਾ ਬਣਾਇਆ ਗਿਆ, ਜਿਸ ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਇਹਨਾਂ ਨੂੰ ਜਵਾਬ ਜਿਹੜਾ ਦਿੱਤਾ ਗਿਆ। ਸੋ ਲਗਾਤਾਰ ਦੇਖੀਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਜਿਹੜਾ ਵਧਿਆ ਹੋਇਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਜੰਗ ਵਾਲੀ ਸਥਿਤੀ ਨਹੀਂ ਚਾਹੁੰਦੇ ਤੇ ਉਧਰੋਂ ਪਾਕਿਸਤਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਜੰਗ ਵਾਲੀ ਸਥਿਤੀ ਨਹੀਂ ਚਾਹੁੰਦੇ। ਸੋ ਹਰ ਪਾਸੇ ਦੋਵਾਂ ਮੁਲਕਾਂ ਦੀ ਸਲਾਮਤੀ ਦੇ ਲਈ ਲੋਕਾਂ ਦੇ ਵੱਲੋਂ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਕੋਈ ਅਜਿਹੀ ਸਥਿਤੀ ਨਾ ਬਣੇ, ਲੇਕਿਨ ਅੱਤਵਾਦ ਦੇ ਖਾਤਮੇ ਦੇ ਲਈ ਹਰ ਇੱਕ ਦੇਸ਼ ਵਾਸੀ ਦਾ ਖੂਨ ਜਿਹੜਾ ਖੌਲ ਉੱਠਿਆ ਕਿ ਦੇਸ਼ ਦੇ ਵਿੱਚ ਉਹ ਅੱਤਵਾਦ ਜਿਹੜਾ ਭਾਵੇਂ ਉਹ ਦੋਵੇਂ ਮੁਲਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਵੀ ਵਾਪਰ ਰਿਹਾ, ਤੇ ਇੱਥੇ ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ ਹੈ। ਇਸ ਦੀ ਹਾਮੀ ਜਿਹੜੇ ਹਰ ਇੱਕ ਦੇ ਵੱਲੋਂ ਭਰੀ ਜਾ ਰਹੀ ਹੈ, ਪਰ ਜੰਗ ਨੂੰ ਲੈ ਕੇ ਹਰ ਕੋਈ ਇਹ ਚੀਜ਼ ਕਹਿ ਰਿਹਾ ਹੈ ਕਿ ਜੰਗ ਦੋਵਾਂ ਮੁਲਕਾਂ ਦੇ ਵਿਚਾਲੇ।